ਪਿੰਡ ਦੇਹੜਕਾ ਦੇ NRI ਭਰਾਵਾਂ ਆਤਮਾ ਸਿੰਘ Canada, Baldev Singh Canada, Amrik Singh Canada, Harjeet Singh Canada, Inderjit Singh Pinda Canada, Manpreet Singh Canada, Harjinder Singh Canada ਅਤੇ ਬਲਵੰਤ ਕੌਰ ਕੈਨੇਡਾ ਸਮੂਹ ਸਿੱਧੂ ਪਰਿਵਾਰ ਵੱਲੋਂ ਆਪਣੇ ਦਾਦਾ ਉੱਘੇ ਸਮਾਜ ਸੇਵੀ ਸਵਰਗੀ ਸਰਦਾਰਾ ਸਿੰਘ ਸਿੱਧੂ ਦੀ ਯਾਦ ਨੂੰ ਸਮਰਪਿਤ ਪਿੰਡ ਦੇਹੜਕਾ ਤੋਂ ਮੱਲੇ ਨੂੰ ਜਾਂਦੇ 2 ਕਿਲੋਮੀਟਰ ਕੱਚੇ ਰਾਹ ਨੂੰ ਮਿੱਟੀ ਦਾ ਭਰਤ ਪਾ ਕੇ ਪੱਧਰਾ ਕਰਨ ਦਾ ਵੱਡਾ ਉਪਰਾਲਾ ਕੀਤਾ। ਜ਼ਿਕਰਯੋਗ ਹੈ ਕਿ ਬਜ਼ੁਰਗ ਬਾਬਾ ਸਰਦਾਰਾ ਸਿੰਘ ਸਿੱਧੂ ਦੀ ਸੇਵਾ ਭਾਵਨਾ ਦੀ ਪਾਈ ਪਿਰਤ ਨੂੰ ਮੁੱਖ ਰੱਖਦਿਆਂ ਉਹਨਾਂ ਦੇ ਸੁਪੁੱਤਰਾਂ ਤਾਰਾ ਸਿੰਘ ਸਿੱਧੂ, ਸਰਵਣ ਸਿੰਘ ਸਿੱਧੂ, ਅਰਜਨ ਸਿੰਘ ਸਿੱਧੂ, ਜੰਗੀਰ ਸਿੰਘ ਸਿੱਧੂ, ਸੁਰਜਣ ਸਿੰਘ ਅਤੇ ਦਰਸ਼ਨ ਸਿੰਘ ਸਿੱਧੂ ਵੱਲੋਂ ਵੀ ਪਿੰਡ ਦੇ ਵੱਖ-ਵੱਖ ਵਿਕਾਸ ਕਾਰਜਾਂ 'ਚ ਆਪਣਾ ਵਡਮੁੱਲਾ ਯੋਗਦਾਨ ਪਾਇਆ ਜਾ ਰਿਹਾ ਹੈ ਅਤੇ ਉਹਨਾਂ ਦੇ ਪੋਤਰਿਆਂ ਵੱਲੋਂ ਵੀ ਇਹ ਸੇਵਾ ਅੱਜ ਵੀ ਜਾਰੀ ਹੈ, ਜਿਸ ਤਹਿਤ ਪਿਛਲੇ 4 ਦਿਨਾਂ ਤੋਂ ਉਕਤ ਖਰਾਬ ਹੋ ਚੁੱਕੇ ਰਾਹ ਨੂੰ ਮਿੱਟੀ ਦਾ ਭਰਤ ਪਾ ਕੇ ਪੱਧਰਾ ਕੀਤਾ ਜਾ ਰਿਹਾ ਹੈ। ਅੱਜ ਉਕਤ ਸੇਵਾ ਨੂੰ ਮੁੱਖ ਰੱਖ ਕੇ ਪਿੰਡ ਦੀ ਪੰਚਾਇਤ ਅਤੇ ਮੋਹਤਬਰਾਂ ਵੱਲੋਂ ਨੰਬਰਦਾਰ ਜਸਵੀਰ ਸਿੰਘ ਸਿੱਧੂ ਨੇ ਉਹਨਾਂ ਦੇ ਵੱਡੇ ਸੁਪੁੱਤਰ ਬਜ਼ੁਰਗ ਬਾਬਾ ਸਰਬਣ ਸਿੰਘ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ। ਉਹਨਾਂ ਨੇ ਇਸ ਮੌਕੇ ਕਿਹਾ ਕਿ ਇਹ ਪਰਿਵਾਰ ਦੀ ਪਿੰਡ ਲਈ ਵੱਡੀ ਦੇਣ ਹੈ, ਜੋ ਸਮੇਂ-ਸਮੇਂ ਪਿੰਡ ਦੇ ਵਿਕਾਸ ਕਾਰਜਾਂ ਦੇ ਨਾਲ-ਨਾਲ ਲੋੜਵੰਦਾਂ ਦੀ ਮਦਦ ਕਰਦੇ ਆ ਰਹੇ ਹਨ। ਉਹਨਾਂ ਨੇ ਸਵਰਗੀ ਬਾਬਾ ਸਰਦਾਰਾ ਸਿੰਘ ਸਿੱਧੂ ਦੇ ਪੁੱਤਰਾਂ ਅਤੇ ਪੋਤਰਿਆਂ ਦਾ ਨਗਰ ਵੱਲੋਂ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ। ਇਸ ਮੌਕੇ ਜਥੇਦਾਰ ਸੁਖਦੇਵ ਸਿੰਘ ਖਹਿਰਾ, ਉਰਮਲ ਸਿੰਘ ਸਿੱਧੂ ਕੈਨੇਡਾ, ਬੰਤ ਸਿੰਘ ਸਿੱਧੂ, ਚਰਨ ਸਿੰਘ ਜਗਰਾਉਂ, ਦਰਬਾਰਾ ਸਿੰਘ, ਧੰਨਾ ਸਿੰਘ ਸਿੱਧੂ, ਬਿੰਦਰ ਸਿੰਘ ਖਹਿਰਾ, ਮਨਦੀਪ ਸਿੰਘ ਸਿੱਧੂ UK, ਸ਼ਾਮ ਸਿੰਘ, ਹਰਦੇਵ ਸਿੰਘ ਦੇਬੀ ਅਤੇ ਆਲੀ ਸਿੰਘ ਆਦਿ ਹਾਜ਼ਰ ਸਨ।
ਧੰਨਵਾਦ ਪ੍ਰਧਾਨ ਜੀ, ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ। ਚਾਚਾ।
ਆ ਜਾ, ਆ ਜਾ, ਤੂੰ ਵੀ ਆ।
ਜਾ ਫੜਾ ਦੀਂ ਇੱਕ ਵਾਰ।
ਬਾਈ ਤੂੰ ਵੀ ਆ।
ਆ ਜਾ, ਆ ਜਾ। ਰਾਮ।
ਉਰੇ ਕਰ ਦੇ ਰਾਮ।
ਵਾਹਿਗੁਰੂ ਜੀ, ਸੱਦ ਦੋ ਪ੍ਰਧਾਨ।
ਲੱਗੋ ਨਾ ਪਿੱਛੇ।
ਗਾਰਾ ਛੱਡ ਦੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਾਡਾ ਅੱਜ ਇਕੱਠੇ ਹੋਣ ਦਾ ਸਬੱਬ ਬਣਿਆ, ਜੋ ਕਿ ਪਿੰਡ ਦੇਹੜਕਾ ਤੋਂ ਮੱਲ੍ਹਾ ਨੂੰ ਕੱਚਾ ਰਸਤਾ ਜਾਂਦਾ, ਪਿਛਲੇ ਸਮੇਂ ਬਾਰਿਸ਼ਾਂ ਬਹੁਤ ਹੋਣ ਦੇ ਕਾਰਨ ਇਹ ਰਸਤਾ ਬਹੁਤ ਹੀ ਖਰਾਬ ਹੋ ਚੁੱਕਿਆ ਸੀ, ਜਿੱਥੇ ਆਮ ਰਾਹਗੀਰ ਵਾਸਤੇ
Ready to connect. Bluetooth mode.
ਅਤੇ ਪਿੰਡ ਦੇ ਕਿਸਾਨਾਂ ਦੇ ਮੁਸ਼ਕਲ ਆਉਂਦੀ ਸੀ ਖੇਤਾਂ ਵਾਸਤੇ, ਪੱਠੇ ਲੈਣ ਵਾਸਤੇ ਜਾਂ ਹੋਰ ਬਹੁਤ ਸਾਰੇ ਕਾਰਜ ਕਰਨੇ ਹੁੰਦੇ ਆ ਖੇਤਾਂ ਦੇ, ਤੇ ਬੜੀ ਮੁਸ਼ਕਲ ਆਈ। ਸਾਡੇ ਕੋਲੇ, ਪੰਚਾਇਤ ਕੋਲੇ ਵੀ ਬਹੁਤ ਸੱਜਣ ਆਏ ਕਿ ਰਸਤਾ ਯਾਰ ਵੀ ਪੰਚਾਇਤ ਵਾਲੇ ਠੀਕ ਕਰੋ। ਚਲੋ ਗੱਲਬਾਤ ਚੱਲਦੀ ਰਹੀ, ਫੇਰ ਕਹਿੰਦੇ ਜੀ ਚਲੋ ਇਕੱਠੇ ਹੋ ਕੇ ਆਪਾਂ ਰਸਤੇ ਨੂੰ ਬਣਾਈਏ। ਪਰ ਸਾਡੇ ਬੜੇ ਹੀ ਸੁਚੱਜਾ ਪਰਿਵਾਰ ਸਵਰਗਵਾਸੀ ਬਾਬਾ ਸਰਦਾਰਾ ਸਿੰਘ ਜੀ ਦਾ ਨੌਧੇਕੇ ਪਰਿਵਾਰ ਵੱਲੋਂ, ਜੋ ਬੜਾ ਵੱਡਾ ਪਰਿਵਾਰ ਆ, ਬੜਾ ਸਮਾਜ ਸੇਵੀ ਪਰਿਵਾਰ ਆ। ਅਸੀਂ ਦੇਖਦੇ ਰਹੇ ਹਾਂ, ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਛੋਟੇ ਛੋਟੇ, ਤਾਂ ਬਾਬਾ ਸਰਦਾਰਾ ਸਿੰਘ ਜੀ ਨੇ ਸਕੂਲ ਵਿੱਚ ਆਉਣਾ ਤੇ ਮਾਸਟਰਾਂ ਨੂੰ ਪੁੱਛਣਾ ਕਿ ਇੱਥੇ ਕੋਈ ਕਮੀ ਤਾਂ ਨਹੀਂ ਗੀ, ਜੇ ਕੋਈ ਕਮਰੇ ਦੀ ਸੇਵਾ ਹੋਵੇ, ਕੋਈ ਫੀਸਾਂ ਦੀ ਗੱਲ ਹੋਵੇ, ਤਾਂ ਉਹ ਬਹੁਤ ਸਮਾਂ ਪਹਿਲਾਂ ਇਹ ਕਾਰਜ ਕਰਦੇ ਰਹੇ। ਉਹਨਾਂ ਦੇ ਨਕਸ਼ੇ ਕਦਮ ਤੇ ਸਾਰਾ ਪਰਿਵਾਰ ਚੱਲਦਾ ਆਇਆ। ਹੁਣ ਸਮੁੱਚੀ ਫੁਲਵਾੜੀ ਨੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਰਸਤਾ ਕਾਫੀ ਜ਼ਿਆਦਾ ਖਰਾਬ ਹੋ ਗਿਆ, ਤਾਂ ਉਹ ਜੋ ਅੱਜ ਕੱਲ੍ਹ ਕੈਨੇਡਾ ਵਿੱਚ ਬੈਠੇ ਨੇ, ਇਹ ਸਾਰੀ ਫੁਲਵਾੜੀ, ਸਰਦਾਰ ਆਤਮਾ ਸਿੰਘ ਜੀ, ਸਰਦਾਰ ਹਰਜੀਤ ਸਿੰਘ ਜੀ, ਸਰਦਾਰ ਅਮਰੀਕ ਸਿੰਘ ਜੀ, ਸਰਦਾਰ ਮਨਪ੍ਰੀਤ ਸਿੰਘ ਜੀ, ਸਰਦਾਰ ਬਲਦੇਵ ਸਿੰਘ ਜੀ, ਸਮੁੱਚਾ ਸਾਰਾ ਹੀ ਪਰਿਵਾਰ ਕੈਨੇਡਾ ਵਿੱਚ ਨੇ, ਬੜੇ ਸੈਟਲ ਨੇ। ਉਹਨਾਂ ਨੇ ਉੱਥੋਂ ਬੇਨਤੀ ਕਰੀ ਕਿ ਸਾਰੇ ਰਸਤੇ ਦੀ ਸੇਵਾ ਸਾਨੂੰ ਦੇ ਦਿਓ। ਸੋ ਉਹਨਾਂ ਨੇ 4 ਦਿਨ ਹੋ ਗਏ ਲਗਾਤਾਰ ਜੋ ਰਸਤਾ ਮੱਲ੍ਹੇ ਵਾਲੀ ਜੂਹ ਤੱਕ ਤਕਰੀਬਨ 2-2.5 ਕਿਲੋਮੀਟਰ ਬਣਦਾ, ਉਹ ਸਾਰੇ ਰਸਤੇ ਤੇ ਇਸ ਪਰਿਵਾਰ ਨੇ ਮਿੱਟੀ ਪਵਾ ਕੇ ਤਕਰੀਬਨ 100 ਟਰਾਲੀ ਤੋਂ ਉੱਪਰ ਪੈ ਜਾਣੀ ਆ, ਤੇ ਬਹੁਤ ਵਧੀਆ ਮਿੱਟੀ ਆ ਤੇ ਜੰਮਣ ਵਾਲੀ ਮਿੱਟੀ ਆ। ਸੋ ਸਾਰੇ ਰਸਤੇ ਦੀ ਸੇਵਾ ਇਸ ਪਰਿਵਾਰ ਨੇ ਕੀਤੀ ਆ। ਸੋ ਸਮੁੱਚੀ ਗ੍ਰਾਮ ਪੰਚਾਇਤ ਵੱਲੋਂ, ਸਮੁੱਚੇ ਜੋ ਇਸ ਰਸਤੇ ਨੂੰ ਜਾਣ ਵਾਲੀ ਸੰਗਤ ਆ, ਕੋਈ ਕਿਸਾਨ ਆ, ਕੋਈ ਮੱਲ੍ਹੇ ਨੂੰ ਜਾਣ ਵਾਲੇ ਨੇ, ਉਹ ਸਾਰਿਆਂ ਵੱਲੋਂ ਹੀ ਸਾਡੇ ਸਤਿਕਾਰਯੋਗ ਪ੍ਰਧਾਨ ਸਰਵਣ ਸਿੰਘ ਜੀ ਸਾਡੇ ਦਰਮਿਆਨ ਬੈਠੇ ਨੇ। ਸੋ ਸਾਨੂੰ ਬੜਾ ਅੱਜ ਮਾਣ ਮਹਿਸੂਸ ਕਰਦੇ ਹਾਂ ਕਿ ਇਸ ਪਰਿਵਾਰ, ਭਾਵੇਂ ਕਿ ਸਮੇਂ-ਸਮੇਂ ਦੇ ਨਾਲ ਇਹਨਾਂ ਨੇ ਪਿੰਡ ਵਿੱਚ ਬਹੁਤ ਸੇਵਾਵਾਂ ਕੀਤੀਆਂ ਨੇ, ਭਾਵੇਂ ਗੁਰੂ ਘਰ ਦੀ ਸੇਵਾ ਹੋਵੇ, ਭਾਵੇਂ ਨਗਰ ਦਾ ਕੋਈ ਸਾਂਝਾ ਕੰਮ ਹੋਵੇ, ਭਾਵੇਂ ਸਕੂਲ ਹੋਣ, ਤੋ ਜੋ ਅੱਜ ਰਸਤਾ, ਇਹ ਵੀ ਮਹਾਂਪੁਰਸ਼ ਲੋਪੋ ਵਾਲੇ ਦੱਸਦੇ ਹੁੰਦੇ ਸੀ ਕਿ ਰਸਤਿਆਂ ਦੀ ਸੇਵਾ ਕਰਨੀ ਵੀ ਬਹੁਤ ਵੱਡਾ ਪੁੰਨ ਦੀ ਗੱਲ ਆ। ਸੋ ਅਸੀਂ ਸਮੁੱਚੇ ਨਗਰ ਵੱਲੋਂ ਅੱਜ ਅਸੀਂ ਇਸ ਪਰਿਵਾਰ ਦਾ ਬਹੁਤ ਧੰਨਵਾਦ ਕਰਦੇ ਹਾਂ। ਇਸ ਮੌਕੇ ਤੇ ਸਾਰੀ ਨਗਰ ਪੰਚਾਇਤ ਵੀ ਹਾਜ਼ਰ ਆ, ਮੋਹਤਬਾਰ ਵਿਅਕਤੀ ਵੀ ਹਾਜ਼ਰ ਨੇ ਸਾਰੇ। ਸੋ ਅੱਜ ਦੇ ਸਮੇਂ ਤੇ ਅਸੀਂ ਪ੍ਰਧਾਨ ਸਰਵਣ ਸਿੰਘ ਜੀ ਹੋਰਾਂ ਦਾ ਅਤੇ ਸਮੁੱਚੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਗੇ ਤੋਂ ਵੀ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਇਹ ਨਗਰ ਵਾਸਤੇ, ਇਲਾਕੇ ਵਾਸਤੇ ਸੇਵਾ ਕਰਦੇ ਰਹਿਣ। ਮਹਾਰਾਜ ਇਸ ਪਰਿਵਾਰ ਨੂੰ ਹਮੇਸ਼ਾ ਹੀ ਤਰੱਕੀ ਦੀਆਂ ਰਾਹਾਂ ਤੇ ਲਿਜਾਂਦਾ ਰਹੇ। ਸੋ ਐਂਡ ਵਿੱਚ ਮੈਂ ਫੇਰ ਜੋ ਅੱਜ ਸਾਡਾ ਸਾਰਾ ਪਰਿਵਾਰ ਕੈਨੇਡਾ ਵਿੱਚ ਬੈਠੇ ਨੇ, ਸਰਦਾਰ ਆਤਮਾ ਸਿੰਘ ਜੀ, ਕਿਉਂਕਿ ਉਹਨਾਂ ਨਾਲ ਮੇਰਾ ਬਹੁਤ ਹੀ ਨਿੱਜੀ ਪਿਆਰ ਆ। ਉਹਨਾਂ ਨੇ ਜਦੋਂ ਵੀ ਅਸੀਂ ਕਿਸੇ ਗੱਲ ਨੂੰ ਬੇਨਤੀ ਕੀਤੀ ਤਾਂ ਉਹਨਾਂ ਨੇ ਸਿਰ ਮੱਥੇ ਪ੍ਰਵਾਨ ਕੀਤੀ। ਪਿੱਛੇ ਜਿਹੇ ਸਾਡੇ ਸਤਿਕਾਰਯੋਗ ਸਰਦਾਰ ਅਰਜਨ ਸਿੰਘ ਜੀ ਸਵਰਗ ਸਿਧਾਰ ਗਏ ਸਨ। ਸੋ ਉਹਨਾਂ ਦੀ ਯਾਦ ਵਿੱਚ ਉਹਨਾਂ ਦੇ ਸੁਪੁੱਤਰ ਸਰਦਾਰ ਅਮਰੀਕ ਸਿੰਘ ਜੀ ਤੇ ਸਰਦਾਰ ਗੁਰਪ੍ਰੀਤ ਸਿੰਘ ਜੀ ਨੇ ਵੀ ਉਹਨਾਂ ਵੱਲੋਂ ਆਪਣੇ ਪਿਤਾ ਦੀ ਯਾਦ ਵਿੱਚ ਲਾਇਬ੍ਰੇਰੀ ਦਾ ਵੀ ਸਾਨੂੰ ਆਸ਼ਵਾਸਨ ਦਵਾਇਆ ਕਿ ਆਉਣ ਵਾਲੇ ਸਮੇਂ 'ਚ ਜਦੋਂ ਉਹ ਬਾਹਰੋਂ ਆਏ ਤਾਂ ਉਹਨਾਂ ਦੀ ਯਾਦ ਵਿੱਚ ਇੱਕ ਨਗਰ ਵਾਸਤੇ ਲਾਇਬ੍ਰੇਰੀ ਵੀ ਬਣਾਈ ਜਾਵੇਗੀ। ਸੋ ਅਸੀਂ ਸਾਰੇ ਹੀ ਨਗਰ ਪੰਚਾਇਤ ਵੱਲੋਂ, ਸਮੁੱਚੇ ਨਗਰ ਵੱਲੋਂ ਅਸੀਂ ਇਸ ਪਰਿਵਾਰ ਦਾ ਦੁਬਾਰਾ ਫੇਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਇਹੀ ਆਸ ਲੈ ਕੇ ਅਸੀਂ ਇੱਥੇ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਤੂੰ ਵੀ।
ਆਲੀ। ਆ ਜਾ, ਆ ਜਾ ਉਰੇ।
ਪਾ ਦੇ।
ਆ ਜਾ ਉਰੇ।
ਕੋਲੇ ਆ ਜਾ ਉਧਰ।
ਇੱਧਰ ਆ ਜਾ।
ਇੱਧਰ ਆ ਜਾ। ਬੋਲੇ ਸੋ ਨਿਹਾਲ।